ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਆ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਖਦੇਵ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਆ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ। ਅੱਜ ਤੋਂ ਕੋਈ 2-3 ਦਿਨ ਪਹਿਲਾਂ ਇੱਕ ਪੋਸਟ ਪਾਈ ਸੀ ਦੋਸਤੋ, ਉਹਦੇ ਵਿੱਚ ਵੀ ਤੁਹਾਨੂੰ ਪਸ਼ੂ ਦਿਖਾਏ ਸੀਗੇ ਬਿਲਕੁਲ ਤਾਜ਼ੇ। ਤੇ ਅੱਜ ਵੀ ਤਕਰੀਬਨ ਜਿਹੜੇ ਨਵੇਂ ਪਸ਼ੂ ਵੀਰ ਦੇ ਬਿਲਕੁਲ ਕੋਲ ਇਸ ਫਾਰਮ ਤੇ, ਇਸ ਕਿੱਲੇ ਦੇ ਉੱਪਰ ਜਿਹੜੇ ਹਾਜ਼ਰ ਨੇ, ਦੋ ਮੱਝਾਂ ਤੇ ਦੋ ਵਹਿੜਾਂ। ਇੱਕ ਮੱਝ ਸੂਈ ਸਵਾਈ ਹੈ, ਠੀਕ ਹੈ ਜੀ, ਬਿਨ ਬੱਚੇ ਤੋਂ ਇੱਕ ਮੱਝ ਸੂਈ ਸਵਾਈ ਹੈ ਤੇ ਦੋ ਵਹਿੜਾਂ ਤੁਹਾਨੂੰ ਦਿਖਾਵਾਂਗੇ ਬਿਲਕੁਲ ਤਾਜ਼ੀਆਂ ਸੂਈਆਂ। ਇੱਕ ਲੋਹੀ ਬਰੀਡ ਦੇ ਵਿੱਚ, ਲੋਹੀ ਨਸਲ ਦੇ ਵਿੱਚ ਇੱਕ ਮੱਝ ਦਿਖਾਵਾਂਗੇ, ਗੱਭਣ ਤਿਆਰ ਬਰ ਤਿਆਰ ਆ। ਸੋ ਇਹਨਾਂ ਪਸ਼ੂਆਂ ਦੀ ਡਿਟੇਲ ਪੂਰੀ ਵੀਰ ਸੁਖਦੇਵ ਤੋਂ ਲੈ ਲਾਂਗੇ। ਅੱਜ ਤਰੀਕ ਦੋਸਤੋ 7 ਅਪ੍ਰੈਲ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ ਹੈ, ਠੀਕ ਹੈ ਜੀ। ਬਾਕੀ ਜਿੰਨੇ ਪਸ਼ੂ ਦਿਖਾਵਾਂਗੇ, ਜੇਕਰ ਕੋਈ ਗੱਭਣ ਪਸ਼ੂ ਵੀਰ ਖਰੀਦਣ ਆ ਰਿਹਾ ਤੇ ਦੋ ਆਪਦਾ ਬਿਲਕੁਲ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਤੁਸੀਂ ਕਰਨੀ ਆ। ਤੇ ਸੂਏ ਸਵਾਏ ਨਗ ਦੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਆ, ਤਸੱਲੀ ਆ, ਉਦਾਂ ਤੁਸੀਂ ਆਪਣੀ ਤਸੱਲੀ ਕਰੋ। ਪਨਗੋਟੇ ਪਿੰਡ ਦੋਸਤੋ ਤੁਸੀਂ ਵਿਜ਼ਿਟ ਕਰਨੀ ਆ, ਪੱਟੀ ਸ਼ਹਿਰ ਤੋਂ ਕੋਈ 5-6 ਕਿਲੋਮੀਟਰ ਦੀ ਦੂਰੀ ਆ। ਬੱਠੇ ਭੈਣੀ ਪਿੰਡ ਬਿਲਕੁਲ ਲਾਗੇ ਆ, ਨਦੋਰ ਪਿੰਡ ਵੀ ਬਿਲਕੁਲ ਲਾਗੇ ਆ, ਠੀਕ ਆ ਜੀ। ਤੇ ਦਦੇਹਰ ਸਾਹਿਬ ਪਿੰਡ ਦੀ ਦੂਰੀ ਵੀ ਥੋੜੀ ਹੈਗੀ ਆ। ਆਓ ਲੈਂਦੇ ਆ ਡਿਟੇਲ ਵਧੇਰੀ, ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਰ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਵੀਰ ਸੁਖਦੇਵ ਸਿੰਘ, ਉਦੋਂ ਆਪਾਂ ਪਾਏ ਸੀ ਪਸ਼ੂ, ਹੋ ਗਏ ਸੇਲ?
ਵੇਗੇ ਜੀ, ਵੇਗੇ।
ਠੀਕ ਹੈ ਜੀ।
ਵੱਡੀ ਮੱਝ ਤੇ ਸੰਧੂ ਸਾਹਿਬ ਆਸਟ੍ਰੇਲੀਆ ਤੋਂ ਵੀਰ ਆਸਟ੍ਰੇਲੀਆ 'ਚ ਰਹਿੰਦਾ ਵਾ, ਲੁਹਾਰਿਆ ਮੋਗੇ ਲਾਗੇ।
ਆ ਬਿਲਕੁਲ।
ਆਂਦਾ 8-7 ਸਾਲ ਹੋ ਗਏ ਮੈਂ ਆਸਟ੍ਰੇਲੀਆ, ਜਦੋਂ ਵੀਰ ਨੇ ਫੋਨ ਕੀਤਾ ਵੀ ਮੇਰੇ ਮਾਤਾ ਪਿਤਾ ਨੂੰ ਦੱਸਣਾ ਹੀ ਉਦੋਂ ਸਰਪ੍ਰਾਈਜ਼ ਹੀ ਦੇਣਾ, ਜਾ ਕੇ ਲਾਹ ਦੇਣੀ ਤੁਸੀਂ। ਮੈਂ ਕਿਹਾ ਠੀਕ ਹੈ ਜੀ, ਮਨ ਖੁਸ਼ ਹੋ ਗਿਆ ਜੀ, ਬਹੁਤ ਪਰਿਵਾਰ ਖੁਸ਼ ਹੋਇਆ।
ਆ ਠੀਕ ਹੈ ਜੀ। ਮੱਝ ਚੰਗੀ ਵੱਡੀ ਸੀ ਨਾਲੇ।
ਮੱਝ ਬਹੁਤ ਚੰਗੀ ਹੈ।
ਆ ਬਿਲਕੁਲ ਚੰਗਾ ਵੱਡਾ ਪਸ਼ੂ ਦਿਖਾਇਆ ਤੁਸੀਂ ਉਹਦੇ।
ਤੇ ਅੱਜ ਨਾ ਸੰਧੂ ਸਾਹਿਬ ਆਪਾਂ ਵੀਰਾਂ ਦੇ ਬੜੇ ਫੋਨ ਆਏ ਉਹ ਤੋਂ ਬਾਅਦ ਵੀ ਸਾਹੀਵਾਲ ਨਸਲ ਨੂੰ ਜਿਹੜਾ ਨਾ ਬੜਾ ਵੀਰਾਂ ਨੇ ਪਸੰਦ ਕੀਤਾ ਵੀ ਸਾਹੀਵਾਲ ਬਰੀਡ ਦੇ ਵਿੱਚ ਸਾਨੂੰ ਜਾਨਵਰ ਲਿਆ ਕੇ ਤੋਂ ਬਹੁਤ ਹੀ ਫੋਨ ਆਏ ਆ।
ਅੱਛਾ ਜੀ। ਹੂੰ ਹੂੰ।
ਤੇ ਅੱਜ ਇਹ ਦੋ ਸਾਹੀਵਾਲ ਨਸਲ ਚ ਆਪਾਂ ਲਿਆਂਦੀਆਂ ਵਾ, ਇੱਕ ਇਹ ਝੋਟੀ ਗੱਭਣ ਵਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਇਧਰੋਂ ਆਪਾਂ ਸ਼ੁਰੂ ਕਰ ਲਈਏ।
ਲਓ ਜੀ, ਤਾਂ ਦੋਸਤੋ ਬਿਲਕੁਲ ਸਾਹੀਵਾਲ ਅੰਗ ਦੇ ਵਿੱਚ ਵੱਛੀ ਤੁਹਾਨੂੰ ਦਿਖਾਵਾਂਗੇ, ਤੀਸਰੇ ਨੰਬਰ ਤੇ ਆ। ਉਹਦੇ ਤੱਕ ਜਦੋਂ ਆਪਾਂ ਗਏ ਬਿਲਕੁਲ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਵੀਰ ਸੁਖਦੇਵ, ਇਹ ਮੱਝ ਦੀ ਗੱਲ ਕਰ ਲਈਏ, ਸੂਆ ਕਿੰਨਵਾਂ ਸੂੰਦੀ ਹੈ?
ਇਹ ਸੰਧੂ ਸਾਹਿਬ ਦੂਸਰਾ ਸੂਆ ਵਾ।
ਹਾਂਜੀ।
ਪਹਿਲੇ ਸੂਏ ਨੇ 12 ਕਿਲੋ ਦੁੱਧ ਰੱਖਿਆ ਜੀ, ਐਤਕੀ ਦੂਸਰਾ ਸੂਆ ਵਾ, ਦਿਨ 8 ਸੂਣ ਚ ਲੈਂਦੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਖੋਲਿਓ ਮੜੀ ਜੀ, ਖੋਲਿਓ ਖੋਲਿਓ।
ਲਓ ਦੋਸਤੋ, 8 ਦਿਨ ਬਾਕੀ ਆ ਸੂਣ ਦੇ ਵਿੱਚ। ਦੂਜਾ ਸੂਆ ਇਸ ਮੱਝ ਨੇ ਸੂਣਾ, ਠੀਕ ਆ ਜੀ।
ਹਾਂਜੀ
ਤੋਂ ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਕੱਦ ਵੱਡਾ, ਠੀਕ ਆ ਜੀ। ਬਹੁਤੇ ਵੀਰ ਦੂਰੋਂ ਨੇੜਿਓਂ ਕਿਸੇ ਨੇ ਤੁਰਨਾ ਤੇ ਉਹ ਇੱਕ ਬਿਲਕੁਲ ਜੱਜਮੈਂਟ ਕਰਨੀ ਚਾਹੁੰਦਾ ਵੀ ਪਸ਼ੂ ਕਿੱਡਾ ਕਾ, ਪਸ਼ੂ ਵੱਡਾ, ਠੀਕ ਆ ਜੀ।
ਹਾਂਜੀ ਹਾਂਜੀ।
ਇਹ ਮੱਝ ਵੱਡੀ ਆ, ਬਾਕੀ ਆ ਤੁਸੀਂ ਵੇਖ ਹੀ ਲੈਣੀ ਆ, ਤੋੜ ਕੇ ਤੁਹਾਨੂੰ ਦਿਖਾਉਣੇ ਆ।
ਆਈ ਹੋਣੇ ਆ ਸੰਧੂ ਸਾਹਿਬ, ਇਹ ਤਦੇ ਨਹੀਂ ਮੋਰੀ ਮਾਰੀ ਪਾਈ ਗਈ, ਲੈ ਕੇ ਆਏ ਹੋਣੇ ਜੀ।
ਠੀਕ ਹੈ ਜੀ, ਠੀਕ ਆ, ਹੁਣੇ ਆਈ ਫਿਰ ਹੈ।
ਹਾਂਜੀ ਹਾਂਜੀ
ਲਓ ਜੀ, 8 ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ।
ਹਾਂਜੀ।
ਬਾਕੀ ਕੱਦ ਵੱਡਾ, ਚੌੜੇ ਪਿੱਠ ਪੁੜੇ ਦੇ ਵਿੱਚ ਆ, ਠੀਕ ਆ। ਤੇ ਸੈਕਿੰਡ ਟਾਈਮਰ ਆ, ਦੂਜਾ ਸੂਆ ਇਸ ਮੈਂਹ ਨੇ ਸੂਣਾ ਹੁਣ।
ਇਹ ਸੰਧੂ ਸਾਹਿਬ ਲੋਹੇ ਅੰਗ ਦੇ ਵਿੱਚ ਤਰ੍ਹਾਂ ਸਿਆਣੇ ਪਿੱਛੇ ਆਂਦੇ ਹੁੰਦੇ ਨਾ ਵੀ ਮੈਂਹ ਲੋਹੀ ਤੇ ਪੈਲੀ ਰੋਹੀ, ਇਹ ਉਹ ਚੀਜ਼ ਆ।
ਆ ਆ ਲੋਹੀ ਲੋਹੀ ਨਸਲ ਦੇ ਵਿੱਚ ਆ।
ਲੋਹੀ ਆ ਮੈਂ, ਬਹੁਤ ਚੰਗੇ ਅੰਗ ਲੱਗੇ ਮੈਂਹ ਇਹਨੂੰ, ਪੋਲੀ ਆ, ਦੁੱਧ ਵਾਲਾ ਜਾਨਵਰ ਵਾ। ਹਾਂਜੀ।
ਲਓ ਵੀ, ਸੋ ਲੋਹੀ ਬਰੀਡ ਦੇ ਵਿੱਚ ਦੋਸਤੋ ਇਹ ਜਿਹੜੀ ਹੈਗੀ ਹੈ ਮੱਝ, ਠੀਕ ਹੈ ਜੀ, ਲੋਹੀ ਨਸਲ ਦੇ ਵਿੱਚ ਆ।
ਹਾਂਜੀ,
ਸੋ ਥਣਾਂ ਥੁਣਾਂ ਦਾ ਨਖੇੜ ਤੁਸੀਂ ਵੇਖ ਸਕਦੇ ਜੇ, ਥਣ ਲੇਵਾ ਵੇਖੋ, ਠੀਕ ਹੈ।
ਪੂਰਾ ਜੀ
ਬਾਕੀ ਕੱਦ ਕਾਠ ਕਾਫੀ ਸੋਹਣਾ, ਵੱਡੇ ਕੱਦ ਦੇ ਵਿੱਚ ਆ।
ਸੋਹਣਾ ਜੀ, ਸੋਹਣਾ। ਸਾਰੀ ਠੰਡੀ ਆ, ਕਿਸ ਤਰ੍ਹਾਂ ਮਰਜ਼ੀ ਕੋਈ ਫੜੀ ਫਿਰੇ, ਕੋਈ ਇਹਨੇ ਸਿਰ ਨਹੀਂ ਲਾਉਣਾ, ਕੋਈ ਗੱਲਬਾਤ ਨਹੀਂ, ਤਰ੍ਹਾਂ ਸੰਗਲ ਨਾਲ ਹੀ ਚੜਾ ਕੇ ਲੈ ਜਾਂਦੀ ਹੈ।
ਹਾਂ,
ਹਾਂਜੀ
ਆਹ ਦੇਖੋ ਜੀ, ਠੀਕ ਹੈ ਜੀ। ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਇਹ ਥਣ ਵੇਖੋ ਨੇੜੇ ਤੋਂ।
ਹਾਂਜੀ।
ਅੱਛਾ ਵੀਰ ਸੁਖਦੇਵ, ਕੀ ਡਿਮਾਂਡ ਕਰਦੇ ਆ ਜੀ?
ਸੰਧੂ ਸਾਹਿਬ ਇਸ ਤਰ੍ਹਾਂ ਵੀ ਇਹਦਾ ਹੀ 1,15,000 ਰੁਪਈਆ ਡਿਮਾਂਡ ਵਾ, ਤੇ ਪਰ ਵੀਰਾਂ ਦਾ 2000 ਮਾਨ ਕਰ ਦੇਣਾ, 1.13 ਦੀ ਆਪਾਂ ਦੇਣੀ ਹੈ।
ਹਾਂਜੀ, 1.13 ਦੀ।
ਹਾਂਜੀ, ਹਾਂ ਨਾ ਹੀ ਆ, ਕੋਈ ਕਰ ਦਾਂਗੇ ਛੋਟ ਛੱਪਾ ਮਾਨ ਤਾਨ ਹੋਰ 1.13 ਚੋਂ ਵੀ ਕਰ ਦਿਆਂਗੇ।
ਹਾਂ ਨਾ ਹੀ ਆ।
ਕੋਈ ਜਿਹੜਾ ਭੈਣ ਭਰਾ ਦੂਰੋਂ ਨੇੜਿਓਂ ਆਉਂਦਾ ਉਹਦਾ ਮਾਣ ਸਤਿਕਾਰ ਕਰਾਂਗੇ।
ਠੀਕ ਹੈ ਜੀ। ਲਓ ਜੀ, 1,13,000 ਦੇ ਵਿੱਚੋਂ ਦੋਸਤੋ ਮਾਣ ਤਾਨ ਹੋ ਜਾਊਗਾ।
ਹਾਂਜੀ, ਹੋ ਜਾਊਗਾ ਜੀ, ਹੋ ਜਾਊਗਾ।
ਬਾਕੀ ਮੱਝ ਵੱਡੀ ਆ।
ਹੋ
ਸੋ ਆਓ ਇੱਥੇ ਆਪਦਾ ਬਿਲਕੁਲ ਅੱਖੀਂ ਵੇਖੋ, ਠੀਕ ਆ ਜੀ। ਕੋਈ ਵੀਰ ਆਪਦੀ ਤਿੱਪ ਕੇ ਵੀਡੀਓ ਕਾਲ ਤੇ ਤੁਸੀਂ ਜਿਹੜੀ ਤਪਾ ਕੇ ਆਪਦੀ ਵੇਖ ਸਕਦੇ ਜੇ, ਦੂਰੋਂ ਨੇੜਿਓਂ ਜਿਹੜਾ ਕੋਈ ਨਹੀਂ ਪਹੁੰਚ ਸਕਦਾ। ਬਾਕੀ ਹਮੇਸ਼ਾ ਆਪਣੀ ਇੱਕ ਬੇਨਤੀ ਹੁੰਦੀ ਹੈ ਵੀ ਇੱਥੇ ਆਣ ਕੇ ਆਪਦੀ ਤਿੱਪ ਕੇ ਭਰਾ ਕੇ ਤਸੱਲੀ ਕਰੋ। ਬਾਕੀ ਚੰਗੀ ਆ ਮੱਝ, 1,13,000 ਮੁੱਲ।
ਹਾਂਜੀ।
ਅੱਛਾ ਵੀਰ ਸੁਖਦੇਵ, ਜਿਹੜੀ ਆਹ ਵੱਛੀ ਹੈਗੀ ਆਪਣੇ ਕੋਲ ਅਗਲੀ
ਇਹ ਸੰਧੂ ਸਾਹਿਬ ਸਾਹੀਵਾਲ ਆ, ਪਿਓਰ ਸਾਹੀਵਾਲ ਚ, ਤੇ ਪਹਿਲਾ ਸੂਆ ਵਾ।
ਆ ਪਹਿਲਣ ਆ।
ਹਾਂਜੀ, ਚਾਰ ਦੰਦ ਚੌਗੀ ਆ, ਦੰਦ ਵੀ ਭਰਾਵਾਂ ਨੂੰ ਵਿਖਾਉਣੇ ਆ। ਖੋਲਿਓ ਵੀਰ ਜੀ, ਖੋਲਿਓ ਖੋਲਿਓ।
ਲਓ ਜੀ, ਪਹਿਲਾ ਸੂਆ ਪਲੂਣ ਵੱਛੀ ਦੋਸਤੋ ਸੂਈ ਆ ਤੇ ਮਗਰ ਬੱਚਾ ਦੇ ਬੱਚਾ।
ਹਾਂਜੀ ਹਾਂਜੀ। ਮਗਰ ਬੱਚਾ ਵੱਛਾ ਜੀ।
ਦਿਨ ਕਿੰਨੇ ਦੱਸੇ ਜੀ?
ਇਹਨੂੰ ਅੱਜ ਪੰਜਵਾਂ ਦਿਨ ਆਈ ਸੂਈ ਨੂੰ।
ਪੰਜਾਂ ਕੁ ਦਿਨਾਂ ਦੀ ਸੂਈ ਆ, ਬੌਲੇ ਤੋਂ ਬਾਹਰ ਆ ਗਈ ਆ।
ਹਾਂਜੀ ਹਾਂਜੀ, ਬੋਲੇ ਤੋਂ ਬਾਹਰ ਆ ਗਈ ਹੈ ਜੀ।
ਕਿੰਨਾ ਕੁ ਇਸ ਵਕਤ ਹੋਊਗਾ ਹੁਣ ਦੁੱਧ?
ਇਸ ਟਾਈਮ 13 ਲੀਟਰ ਜਿਹੜਾ ਉਹ ਮਿਣਵਾ ਜੀ। ਸੰਧੂ ਸਾਹਿਬ ਤੁਹਾਨੂੰ ਆਪਣਾ ਪਤਾ, ਆਪਾਂ ਦੁੱਧ ਓਨਾ ਦੱਸਦੇ ਹੁੰਦੇ ਜਿੰਨਾ ਹੋਵੇ, ਅਗਲੇ ਦੇ ਘਰੇ ਜਾ ਕੇ ਕਿਲੋ ਵਧੇ।
ਆ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਜੀ ਬਿਲਕੁਲ।
ਬਹੁਤ ਹੀ ਠੰਡੀ ਜਿਹਨੂੰ ਆਂਦੇ ਚਮਕ ਦਮਕ ਵਾਲੀ।
ਲਓ ਜੀ, ਸੋ ਪੂਰੀ ਨਿੱਗਰ ਆ ਜਿਹੜੀ ਦੋਸਤੋ, ਹਾਂ ਪੂਰੀ ਨਿੱਗਰ।
ਦੁੱਧ ਤੇ ਜਿੰਨਾ ਮਰਜ਼ੀ ਕੋਈ ਵੀਰ ਭੈਣ ਭਰਾ ਚੋਲੇ, ਦੁੱਧ ਤੇ ਨੇ ਚੰਗੇ ਦੁੱਧ ਨੂੰ ਟੱਕਰ ਮਾਰਨੀ ਆ ਜੀ।
ਹਾਂ ਠੀਕ ਆ। ਸੋ ਪੰਜਾਂ ਕੁ ਦਿਨਾਂ ਦੀ ਸੂਈ ਆ, ਪਹਿਲਾ ਸੂਆ ਪਲੂਣ ਵੱਛੀ ਆ, ਮੂੰਹੋਂ ਚਾਰ ਦੰਦ, ਬਾਕੀ ਪਲੀ ਸਭ ਹੀ ਚੰਗੀ ਆ, ਪੂਰੀ ਗੋਲ ਆ।
ਸੰਧੂ ਸਾਹਿਬ ਚਾਰ ਦੰਦ ਦਾ ਚੌਕੀ ਰੋਕੀ ਵੀ,
ਲਓ ਜੀ, ਆ ਲਓ,
ਚਾਰ ਦੰਦ ਚੌਕੀ ਆ, ਪਿਓਰ ਚੌਕੀ।
ਆ ਦੇਖੋ, ਠੀਕ ਆ।
ਹਾਂਜੀ
ਸੋ ਪਿਓਰ ਜਿਹੜੀ ਦੋਸਤੋ ਚਾਰ ਦੰਦ ਆ, ਬਾਕੀ ਤੁਸੀਂ ਦੇਖ ਲਿਆ ਬਿਲਕੁਲ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ। ਤੇ ਸੰਧੂ ਸਾਹਿਬ ਠੰਡੀ ਇੰਨੀ ਨਿਕਲੀ ਵੀ ਵੱਛਾ ਨਹੀਂ ਥੱਲੇ ਛੱਡਣ ਦੀ ਲੋੜ।
ਅੱਛਾ ਜੀ,
ਵੱਛਾ ਪਾਸੇ ਬੰਨ੍ਹ ਦਿਓ, ਬਾਲਟੀ ਪਾ ਦਿਓ, ਬਾਟੇ 'ਚ ਦੁੱਧ ਰੱਖ ਦਿਓ, ਐਂ ਹੀ ਬਹਿ ਜਾਓ ਨਾ, ਉਹ ਛੱਡਦੇ ਹੀ ਆ ਥੱਲੇ ਵੱਛਾ।
ਅੱਛਾ ਅੱਛਾ, ਹੂੰ
ਉਹਨਾਂ ਮੈਨੂੰ ਦੱਸਤਾ ਵੀ ਜਿੱਦਣ ਦੀ ਸੂਈ ਆ, ਅਸੀਂ ਆਖਿਆ ਪਹਿਲਾਂ ਪਹੂ ਤਾਂ ਹੁੰਦਾ ਵੀ ਔਲ ਔਲ ਕਰੇ, ਵੱਛਾ ਛੱਡਦੇ ਹੀ ਨਹੀਂਗੇ, ਐਂ ਹੀ ਬਹਿ ਜਾਂਦੇ, ਕੋਈ ਜੂੜ ਦੀ ਲੋੜ ਨੀ ਗੀ।
ਹੂੰ ਆ ਬਿਲਕੁਲ
ਇਸ ਤਰ੍ਹਾਂ ਹੀ ਠੰਡੀ ਠਾਰ ਵਾ।
ਠੀਕ ਹੈ ਜੀ, ਠੀਕ ਹੈ।
ਕੋਈ ਭੈਣ ਭਰਾ ਦੇ 2 ਸੂਏ 4 ਸੂਏ ਪੀਵੇ, ਉਮਰ ਵਾਲੀ ਆ ਕਰਮਾਂ ਵਾਲੀ।
ਆ 12 ਕਿਲੋ ਦੱਸਿਆ ਜੀ ਹੁਣ,
12 ਕਿਲੋ ਇਸ ਟਾਈਮ ਤਿਆਰ ਆ ਜੀ, 12 ਦਾ 13 ਹੋਊਗਾ ਜੀ।
ਠੀਕ ਹੈ ਜੀ। ਲਓ ਜੀ, ਸੋ 12 ਕਿਲੋ ਦੋਸਤੋ ਹੁਣ ਇਹਦੇ ਥੱਲੇ ਜਿਹੜਾ ਅੱਜ ਕੋਈ ਪੰਜਾਂ ਦਿਨਾਂ ਦੀ ਸੂਈ ਦੇ ਥੱਲੇ ਦੁੱਧ ਉਹ 12 ਕਿਲੋ ਆ, ਬੌਲੇ ਤੋਂ ਬਾਹਰ ਹੀ ਆਈ ਆ।
ਤਿਆਰ ਆ ਜੀ। ਹਾਂਜੀ,
ਬਾਕੀ ਆਹ ਥਣ ਇੱਕ ਵਾਰੀ ਤੁਹਾਨੂੰ ਥੋੜਾ ਨੇੜਿਓਂ ਦਿਖਾ ਦਈਏ, ਬਹਿਣੀ ਵਾਲੀ ਸਾਈਡ, ਠੀਕ ਆ।
ਬਹੁਤ ਚੰਗਾ ਥਣ ਲੱਗਾ ਜੀ।
ਆਹ ਦੇਖੋ ਜੀ, ਠੀਕ ਹੈ। ਸੋ ਮਗਰ ਬੱਚਾ, ਬਾਕੀ ਮੂੰਹ ਮੱਥੇ ਦੀ ਇੱਕ ਵਾਰੀ ਤੁਸੀਂ ਫੇਰ ਵੇਖੋ, ਠੀਕ ਹੈ ਜੀ।
ਪੂਰੀ ਸੋਹਣੀ ਜੀ, ਪੂਰੀ ਸੋਹਣੀ।
ਨਵੀਂ ਬੱਚੀ ਹੈ ਬਿਲਕੁਲ ਲਵੀ ਜੀ, ਮੂੰਹੋਂ ਚਾਰ ਦੰਦ।
ਬਿਲਕੁਲ ਜੀ, ਬਿਲਕੁਲ।
ਤੇ ਵੀਰ ਸੁਖਦੇਵ, ਇਹਦੀ ਡਿਮਾਂਡ ਕੀ ਰੱਖੀ ਹੈ?
ਇਹਦੇ ਆਪਾਂ ਸੰਧੂ ਸਾਹਿਬ ਐਵੇਂ ਜ਼ਿਆਦਾ ਡਿਮਾਂਡ ਨਹੀਂ ਕਰਨੀ, ਇਹਦਾ 62,000 ਰੁਪਇਆ ਮੁੱਲ ਵਾ ਤੇ 61,000 ਦੀ ਦੇਣੀ ਆਪਾਂ ਇਹ।
61,000।
ਹਾਂਜੀ।
ਲਓ ਜੀ।
ਹਾਂਜੀ, ਬਿਲਕੁਲ ਠੰਡੀ ਠਾਰ, ਕੋਈ ਵੀਰ ਇਸ ਤਰ੍ਹਾਂ ਹੀ ਬਹਿ ਜੇ ਥੱਲੇ, ਕੋਈ ਇਹਨੂੰ ਨਾ ਜੂੜ ਦੀ ਲੋੜ ਜੇ ਨਾ ਇਹਨੂੰ ਕਹੇ ਦੀ, ਬਿਲਕੁਲ ਜਿਹਨੂੰ ਠੰਡੀ ਆਪਾਂ ਕਹਿ ਸਕਦੇ ਹਾਂ।
62,000। ਹੂੰ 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 ਹੂੰ
61,000 ਰੁਪਏ ਚ ਵੀਰ ਨੂੰ ਦਵਾਂਗੇ, ਦੋ ਸੂਏ ਚਾਰ ਸੂਏ ਪੀਵੇ ਤੇ ਜਿਸ ਤਰ੍ਹਾਂ ਮਰਜ਼ੀ ਕਰਮ ਵਾਲੀ ਦੇ ਆਨੰਦ ਲਵੇ।
ਹਾਂ, ਬਿਲਕੁਲ ਜੀ।
ਹਾਂਜੀ,
ਲਓ ਦੋਸਤੋ, 61,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ।
ਮਿਲ ਜੂਗੀ।
ਬਾਕੀ ਥਣ ਲੇਵੇ ਦੀ ਤੁਸੀਂ ਦੇਖ ਹੀ ਲਈ ਆ, ਸਫਾਈਆਂ ਸਫੂਈਆਂ ਪੂਰੀਆਂ ਨੇ, ਠੀਕ ਆ ਜੀ। ਬਾਕੀ ਮਾਰਨਿੰਗ ਸਵੇਰ ਚਵਾਈ ਕਿੰਨੇ ਕੁ ਵਜੇ ਕੀਤੀ ਹੈ ਜੀ?
ਮਾਰਨਿੰਗ ਸਵੇਰੇ ਇਹਦੀ 6:30 ਵਜੇ ਚਵਾਈ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ, 6:30 ਸ਼ਾਮਾਂ ਨੂੰ ਆਪਾਂ ਕਰਦੇ ਹਾਂ, ਕਿਉਂਕਿ ਕਿਸੇ ਭੈਣ ਭਰਾ ਨੇ ਦੂਰੋਂ ਨੇੜੇ ਆਉਣਾ ਹੁੰਦਾ ਵਾ, ਤੇ ਇਸ ਕਰਕੇ ਆਪਾਂ ਉਸ ਹਿਸਾਬ ਨਾਲ ਹੀ ਚੋਨੇ, 6:30 ਸਵੇਰੇ, 6:30 ਸ਼ਾਮਾਂ ਨੂੰ।
ਹਾਂ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਦੋਸਤੋ, 61,000 ਦੇ ਵਿੱਚ ਵੱਛੀ ਮਿਲ ਜੂਗੀ ਤੁਹਾਨੂੰ, ਮਗਰ ਵੱਛਾ ਇਹਦੇ, ਮੇਲ ਕਾਫ ਆ, ਮੂੰਹੋਂ ਚਾਰ ਦੰਦ ਚੌਕੀ।
ਮਿਲ ਜੂਗੀ।
ਇਸ ਤੋਂ ਬਾਅਦ ਜਿਹੜਾ ਅਗਲਾ ਆ ਨਗੀਨਾ ਵੀਰ ਸੁਖਦੇਵ ਆਪਣੇ ਕੋਲ ਸਾਹੀਵਾਲ ਦੇ ਵਿੱਚ।
ਇਹ ਨਗੀਨਾ ਸੱਜਣਾ ਦੀ ਫਰਮਾਇਸ਼ ਤੇ ਲਿਆਂਦਾ ਜੀ।
ਅੱਛਾ ਜੀ,
ਇਹ ਪਲੂਣ ਆ ਜੀ ਸੰਧੂ ਸਾਹਿਬ, ਪਹਿਲਣ ਦੋਂਦੀ।
ਠੀਕ ਹੈ ਜੀ। ਲਓ ਜੀ,
ਇੱਧਰ ਵੇਖਿਓ ਕਿਰਾਂ, ਸਾਰੀ 2 ਘੰਟੇ ਕੋ ਥੱਲੇ ਬੈਠਾ ਰਵੇ, ਲੱਤ ਨਹੀਂ ਲਾ ਕੇ ਦੂਜੇ ਥਾਂ ਰੱਖੂਗੀ।
ਠੀਕ ਹੈ ਜੀ। ਸੋ ਸੀਲੀਆਂ ਸੂਲੀਆਂ ਵੇਖੋ। ਹਾਂ
ਪਿਓਰ ਜਿੱਦਾਂ ਕਹਿੰਦੇ ਆਂਡੇ ਦੇ ਵਿੱਚੋਂ ਜਿਹੜੀ ਜਰਦੀ ਨਿਕਲਦੀ ਹੈ ਨਾ ਲਾਲ ਦੇਸੀ ਚੋਂ, ਉਹਨਾਂ ਮਤਲਬ ਇਹਦਾ ਰੰਗ ਲਾਲ ਵਾ ਸੰਧੂ ਸਾਹਿਬ।
ਆਹ ਆਹ ਬਿਲਕੁਲ ਜੀ, ਬਿਲਕੁਲ।
ਹਾਂਜੀ, ਬੜੇ ਭੈਣ ਭਰਾਵਾਂ ਦੀ ਫਰਮਾਇਸ਼ ਸੀ।
ਲਓ ਵੀ ਦੋਸਤੋ, ਹੂੰ
ਹਾਈਟ ਵੇਖੋ ਕਿੱਡੀ ਆ, ਮੇਰੀ ਕਿੰਨੀ ਹਾਈਟ ਆ ਤੇ ਕਿੰਨੀ ਉੱਚੀ ਆ ਵੱਛੀ। ਇਹਦੇ ਜਿੱਡੇ ਜਿੱਡੀ ਮਰਜ਼ੀ ਕੋਈ ਦੂਜੇ ਸੂਏ ਨੂੰ ਸੰਧੂ ਸਾਹਿਬ ਬਣਾ ਲੇ।
ਹੂੰ ਨਹੀਂ, ਫੁੱਲ ਬੜਾ ਫੁੱਲ ਕੱਦ। ਅਸਲ ਦੇ ਵਿੱਚ ਸਾਹੀਵਾਲ ਵਹਿੜਾਂ ਦਾ ਐਡਾ ਕੱਦ ਬਹੁਤ ਘੱਟ ਵੇਖਣ ਦੇ ਵਿੱਚ ਮਿਲਦਾ।
ਹਾਂਜੀ, ਬਹੁਤ ਘੱਟ ਵੇਖਣ ਨੂੰ ਮਿਲਦਾ ਸੰਧੂ ਸਾਹਿਬ। ਇਹਦੇ ਇੱਕ ਨਗੀਨਾ ਹੀ ਸੱਜਣਾ ਦੇ ਅਗਾੜੀ ਪੇਸ਼ ਕਰਨਾ ਵਾ, ਜਿਸ ਤਰ੍ਹਾਂ ਕਹਿੰਦੇ ਹੁੰਦੇ ਆ।
ਹਾਂ,
ਆਇਓ ਇੱਕ ਮਿੰਟ ਸਿਮਰਨ ਜੀ, ਖੋਲਿਓ।
ਠੀਕ ਹੈ ਜੀ।
ਹਾਂਜੀ,
ਅੱਛਾ, ਤੇ ਸੂਆ ਵੀਰ ਜੀ ਪਹਿਲਾਂ ਤੁਸੀਂ ਦੱਸਤਾ, ਤੇ ਮੂੰਹੋਂ ਦੰਦੀ ਕਿਵੇਂ, ਦੋਂਦੀ ਆ?
ਪਹਿਲਾ ਪਹਿਲਾ ਦੋਂਦੀ ਜੀ, ਦੋਂਦੀ ਜੀ, ਦੋਂਦੀ। ਇਹ ਵੀ ਵਿਖਾਵਾਂਗੇ ਜੀ, ਮੂੰਹ ਫੜ ਕੇ ਵਿਖਾਵਾਂਗੇ, ਇਦਾਂ ਨਹੀਂ ਸੰਧੂ ਸਾਹਿਬ।
ਠੀਕ ਹੈ ਜੀ। ਲਓ ਦੋਸਤੋ, ਦੋਂਦੀ ਵੱਛੀ ਆ, ਕਰੋ ਚੈੱਕ, ਕਰੋ ਦਰਸ਼ਨ, ਠੀਕ ਹੈ ਜੀ। ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਬੰਨ ਬੁੰਨ ਉਸੇ ਤਰ੍ਹਾਂ, ਬਾਕੀ ਨਿਸ਼ਾਨੀਆਂ ਬਰੀਕੀਆਂ ਬਿਲਕੁਲ, ਠੀਕ ਹੈ।
ਹਾਂਜੀ, ਪੂਰੀਆਂ ਉਹੋ ਜਿਹੀ ਉਹੋ ਜਿਹੀ।
ਸਾਹੀਵਾਲ ਅੰਗ ਵਾਲੀਆਂ ਜਿਹੜੀਆਂ ਨਿਸ਼ਾਨੀਆਂ ਲੱਗੀਆਂ ਕਰਮਾਂ ਵਾਲੀ ਨੂੰ, ਬਰੀਕ ਕੱਦ ਸੋਹਣਾ, ਠੀਕ ਹੈ ਜੀ। ਫੁੱਲ ਵੱਡੀ ਹਾਈਟ ਆ, ਪਹਿਲਾਂ ਜ਼ਿਕਰ ਕਰਤਾ ਵੀ ਬਹੁਤ ਵਧੀਆ ਕੱਦ ਕਾਠ ਦੇ ਵਿੱਚ ਆ। ਵੈਸੇ ਲਵੀ ਵੱਛੀ ਆ, ਜਵਾਨ ਹੁੰਦੇ ਤੱਕ ਹੋਰ ਵਧੂ ਫੁੱਲੂਗੀ।
ਮੈਂ ਰੋਕੀ ਵੀ ਦੰਦ ਵਿਖਾ ਲਈ।
ਆ ਲਾ।
ਵਿਰਲੀ ਵੱਛੀ ਇਸ ਤਰ੍ਹਾਂ ਇੰਨਾ ਕੱਦ ਕਰਦੀ ਹੈ ਜੀ। ਮੈਂ ਦੰਦ ਵਿਖਾ, ਪਿਓਰ ਦੋਂਦੀ ਜੀ। ਇਹ ਨਹੀਂ ਵੀ ਦੋਂਦੀ ਕਹਿ ਦਾਂਗੇ ਦੋਂਦੀ ਨਾ, ਉਹ ਦੋਂਦੀ ਹੋਊਗੀ।
ਨਹੀਂ ਠੀਕ ਹੈ ਜੀ, ਸ਼ੋਰ ਆ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਲਓ ਦੋਸਤੋ, ਦੋ ਦੰਦ ਆ ਜਿਹੜੀ ਬਿਲਕੁਲ ਨਾਲ ਦੀ ਨਾਲ ਹੀ ਚੈੱਕ ਕਰਵਾਤੀ ਹੈ ਵੀਰ ਨੇ, ਠੀਕ ਹੈ ਜੀ।
ਹਾਂਜੀ ਹਾਂਜੀ।
ਬੰਨ ਬੁੰਨ ਉਸੇ ਤਰ੍ਹਾਂ। ਤੇ ਅੱਛਾ ਵੀਰ ਸੁਖਦੇਵ, ਨੂੰ ਦਿਨ ਇੱਕ ਵਾਰੀ ਫੇਰ ਕਰਦੀ ਹੈ ਕਨਫਰਮ, ਕਿੰਨੇ ਕੁ ਹੋਏ ਸੂਈ ਨੂੰ?
ਇਹਨੂੰ ਵੀ ਅੱਜ ਪੰਜਵਾਂ ਦਿਨ ਆ ਜੀ, ਇਹਨੂੰ ਵੀ ਅੱਜ ਪੰਜਵਾਂ ਦਿਨ।
ਅੱਛਾ ਜੀ, ਹਾਂ।
ਕੋਈ ਵੀਰ ਬੋਲੇ ਸਮਝ ਲੈ, ਕੱਚੇ ਬੋਲੇ ਸਮਝ ਲੈ।
ਕਿੰਨਾ ਕੁ ਦੁੱਧ ਵੈਸੇ ਦੋ ਟਾਈਮਾਂ ਦਾ ਕਾਊਂਟ ਇਹਨੇ ਕੀਤਾ?
ਇਸ ਟਾਈਮ ਸੰਧੂ ਸਾਹਿਬ ਐਵੇਂ ਆਪਾਂ ਝੂਠ ਨਹੀਂ ਮਾਰਨਾ, 11 ਤੋਂ 12 ਕਿਲੋ ਦੁੱਧ, 12 ਲੀਟਰ ਇਸ ਵੇਲੇ ਦੁੱਧ ਵਾ, ਜਿਹੜਾ ਮਿਣਵਾ ਚਵਾ ਚੂ ਬਹੁਤ ਵਧੀਆ ਲੱਗਾ ਮੱਝਾਂ ਵਾਲਾ,
ਠੀਕ ਹੈ ਜੀ, ਹਾਂਜੀ।
ਤੇ 12 ਲੀਟਰ ਦੁੱਧ ਤੇ ਚੱਲ ਰਹੀ ਆ ਦੁੱਧ। ਸੰਧੂ ਸਾਹਿਬ ਇਹ ਵੀਰ ਨੇ ਕਿਸੇ ਨੇ ਨਸਲ ਹੀ ਬਣਾਉਣੀ, ਦੁੱਧ ਇਹਨੇ 15 ਕੁ ਦਾ ਘੇਰਾ ਰੱਖਣਾ ਵਾ, ਤੋਂ ਆਪਾਂ ਕਿਸੇ ਵੀਰ ਨੂੰ ਐਵੇਂ ਕਹਿ ਦਈਏ 20, ਉਹ ਗੱਲ ਚੰਗੀ ਨਹੀਂ ਹੁੰਦੀ।
ਹੂੰ ਆ ਨਹੀਂ ਨਹੀਂ, ਬਿਲਕੁਲ ਜੋ ਜਾਇਜ਼ ਆ ਜੀ।
ਹਾਂਜੀ, ਇਹਦਾ ਨਸਲ ਬਰੀਡ ਗਾਂ ਤਿਆਰ ਕਰਨੀ ਆ ਬਿਲਕੁਲ। ਐ ਵੀਰ ਕੋਈ ਬਹਿ ਜੇ ਲੱਤ ਨਹੀਂ ਲਾਊਗੀ, ਇੰਨੀ ਠੰਡੀ, ਬਰਫ਼ ਨਾਲੋਂ ਜ਼ਿਆਦਾ ਠੰਡੀ ਆ।
ਲਓ ਜੀ, ਕਰੋ ਚੈੱਕ।
ਤਾਂ ਦੋਸਤੋ ਦੁੱਧ ਜਿਹੜਾ ਹੁਣ 12 ਕਿਲੋ ਦੇ ਥੱਲੇ ਬਿਲਕੁਲ ਹਾਜ਼ਰ ਆ। 5 ਦਿਨਾਂ ਦਾ ਸੂਆ, ਦੋਵੇਂ ਬੱਚੀਆਂ ਪਹਿਲਾਂ ਨੇ, ਦੋਵਾਂ ਦੇ ਥੱਲੇ ਜਿਹੜੇ ਦੋਸਤੋ 12-12 ਕਿਲੋ ਦੁੱਧ ਹਾਜ਼ਰ। ਤੇ ਮੂੰਹੋਂ ਇਹ ਦੋਂਦੀ ਆ, ਠੀਕ ਆ ਜੀ। ਇੱਕ ਪਹਿਲਾਂ ਵਿਖਾਈ, ਉਹ ਚਾਰ ਦੰਦ ਆ। ਬੱਚਾ ਇਹਦੇ ਮਗਰ ਕੀ ਸੀਗਾ?
ਇਹਦਾ ਵੱਛਾ ਜੀ।
ਬੱਚੇ ਇਹ ਦੋ ਮਗਰ।
ਦੋ ਮਗਰ ਵੱਛੇ ਜੀ।
ਲਓ ਜੀ, ਦੋ ਮਗਰ ਬੱਚੇ ਆ, ਨਾੜੂ ਬਿਲਕੁਲ ਬੱਚਿਆਂ ਦੇ ਨਾਲ। ਆ ਲਓ ਜੀ।
ਹਾਈਟ ਬਹੁਤ ਆ ਸੰਧੂ ਸਾਹਿਬ ਵੈਸੀ ਦੀ, ਕੋਈ ਵੀਰ ਦੂਰੋਂ ਨੇੜੇ ਆਉਂਦਾ ਫੁੱਲ ਹਾਈਟ ਸਮਝ ਕੇ ਆਵੇ।
ਹਾਂ,
ਪੂਰੀ ਹਾਈਟ। ਇਹ ਨਹੀਂ ਤੇ ਪਹਿਲੇ ਨੂੰ ਇਸ ਤਰ੍ਹਾਂ ਦਾ ਰੰਗ ਢੰਗ ਥਣ ਬੜਾ ਵਿਰਲੀ ਨੂੰ ਲੱਗਦਾ ਜੀ ਕਿਸੇ ਨੂੰ।
ਠੀਕ ਹੈ। ਅੱਛਾ ਵੀਰ ਸੁਖਦੇਵ, ਇਹਦੀ ਫਿਰ ਡਿਮਾਂਡ ਕੀ ਕਰਦੇ ਪਏ ਆ?
ਇਹਦੀ ਸੰਧੂ ਸਾਹਿਬ ਜਿਵੇਂ ਲੋਕ ਕਹਿ ਦਿੰਦੇ ਸਾਹੀਵਾਲ ਵੀ ਵੱਡੀ ਡਿਮਾਂਡ ਰੱਖਦੇ, ਆਪਾਂ ਉਹ ਨਹੀਂ ਕੀ ਰੱਖਣੀ। ਆਪਾਂ ਕਿਸੇ ਭੈਣ ਭਰਾਵਾਂ ਨੂੰ ਉਧਰ ਵੀ ਤੈਨੂੰ ਵੀਡੀਓ 'ਚ ਦੱਸਿਆ ਵੀ ਆਪਾਂ ਨੂੰ ਸੱਜਣਾ ਦੀ ਲੋੜ ਆ।
ਹਾਂ
ਪੈਸਾ ਦੁਨੀਆ ਬੜਾ ਕਮਾ ਰਹੀ ਆ, ਸੱਜਣਾ ਦੀ ਵੀ ਲੋੜ ਆ।
ਹਾਂ,
ਉਹ ਕੀ ਗਾਣਾ ਨਹੀਂ ਬੋਲਦਾ ਵੀ ਪੈਸਾ ਲੋਕਾਂ ਨੇ ਕਮਾਇਆ, ਉਹੀ ਯਾਰੀਆਂ ਕਮਾਈਆਂ, ਆਪਾਂ ਨਾਲ ਨਾਲ ਯਾਰੀਆਂ ਵੀ ਕਮਾਉਣੀਆਂ ਵਾ।
ਬਿਲਕੁਲ ਜੀ ਬਿਲਕੁਲ।
ਆਪਾਂ 66,000 ਦਾ ਮੁੱਲ ਰੱਖਣਾ ਤੇ 65,000 ਦੀ ਸੰਧੂ ਸਾਹਿਬ ਜਿਹੜੀ ਵੀਰ ਨੂੰ ਕਿਸੇ ਨੂੰ ਦੇ ਦੇਣੀ ਆ।
65,000 ਦੀ।
ਹਾਂਜੀ, ਦੇ ਦੇਣੀ ਆ।
ਲਓ ਵੀ ਲਓ ਆਨੰਦ, ਠੀਕ ਆ। ਸੋ 65,000 ਦੇ ਵਿੱਚ ਦੋਸਤੋ ਇਹ ਵੱਛੀ ਮਿਲ ਜੂਗੀ ਤੁਹਾਨੂੰ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ।
1 ਲੱਖ ਰੁਪਏ ਦੀ ਦੂਜੇ ਸੂਏ ਨੂੰ ਵੱਛੀ ਬਣ ਜੂਗੀ ਜੀ, ਪੂਰੇ 1 ਲੱਖ ਦੀ। ਏਡੇ ਕੱਦ ਕਾਠ ਕਰ ਜੂਗੀ ਕਰਮਾਂ ਵਾਲੀ।
ਠੀਕ ਹੈ। ਤੇ ਅਸਲ ਦੇ ਵਿੱਚ ਦੋਸਤੋ ਕਾਫੀ ਵੀਰਾਂ ਦਾ ਇੱਕ ਭਰਮ ਜਿਹਾ ਵੀ ਸਾਹੀਵਾਲ ਗਰਮ ਆ, ਬਿਲਕੁਲ ਠੰਡੀ ਧੀਰੀ ਵੇਖੋ, ਤੁਹਾਨੂੰ ਵਾਰ-ਵਾਰ ਤਸੱਲੀਆਂ ਕਰਵਾ ਰਹੇ ਆ ਕਿ ਪੂਰੀ ਠੰਡੀ ਧੀਰੀ, ਸੀਲ ਸਲਾ ਕੇ ਜਿਹੜੇ ਬੰਨੇ ਮਰਜ਼ੀ ਚੈੱਕ ਕਰੋ, ਠੀਕ ਆ।
ਬਿਲਕੁਲ ਜੀ ਬਿਲਕੁਲ, ਠੰਡਾ ਕਿਤਨਾ ਇਸ ਤਰ੍ਹਾਂ ਵਾਰ-ਵਾਰ ਇਹੋ ਜਿਹਾ ਨਹੀਂ ਕਰਨਾ ਵੀ ਗਰਮ ਗਰਮ ਥੋੜਾ ਦੇਣੀ ਹੈ ਜੀ, ਗਰਮ ਆਪਾਂ ਲੈਂਦੇ ਨਹੀਂ ਸੰਧੂ ਸਾਹਿਬ, ਐਂ ਹੀ ਬਹਿ ਜੇ ਕੋਈ ਵੀਰ ਥੱਲੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਉਹ ਦੋਸਤੋ 65,000 ਦੇ ਵਿੱਚ ਵੱਛੀ ਮਿਲ ਜੂਗੀ, ਦੋਂਦੀ ਵੱਛੀ ਆ, ਸੋਹਣੇ ਕੱਦ ਕਾਠ ਦੇ ਵਿੱਚ, ਗੁੜ ਵਰਗਾ ਰੰਗ ਆ, ਬਹੁਤ ਖੂਬਸੂਰਤ ਕੁਆਲਿਟੀ ਦੀ।
ਮਿਲ ਜੂਗੀ, ਦੇ ਦਾਂਗੇ, ਦੇ ਦਾਂਗੇ ਜੀ, ਦੇ।
ਅੱਛਾ ਵੀਰ ਸੁਖਦੇਵ, ਅੱਗੇ ਜਿਹੜੀ ਆਪਣੇ ਕੋਲ ਲਾਸਟ ਵਿੱਚ ਜਿਹੜੀ ਇਹ ਮੱਝ ਆ ਗਈ ਹੈ।
ਇਹ ਸੰਧੂ ਸਾਹਿਬ ਮੱਝ ਇਸ ਤਰ੍ਹਾਂ ਵਾ ਵੀ ਇਹ ਮੱਝ ਨੂੰ ਸੂਈ ਨੂੰ ਹੋ ਗਿਆ 1 ਮਹੀਨਾ ਪੂਰਾ।
ਹਾਂਜੀ।
ਇਹ ਮੱਝ ਹੀ ਰਾਜੋ ਕੇ ਬਾਰਡਰ ਤੇ।
ਅੱਛਾ ਜੀ।
ਕੱਲ ਸ਼ਾਮੀ ਕੋਈ 4 ਵਜੇ ਮੈਂ ਜਾ ਕੇ ਖਰੀਦ ਲਈ। 5:30 ਦੇ ਟਾਈਮ ਨਾਲ ਜਦੋਂ ਗੱਡੀ ਮੰਗਾਈ ਤੇ ਇਹਨੂੰ ਮੱਝ ਨੂੰ ਗੱਡੀ ਦੇ ਵਿੱਚ ਲੋਡ ਕੀਤਾ, ਓਨੇ ਚਿਰ ਨੂੰ ਉਹਨਾਂ ਦੀ ਨਾ ਮਾਤਾ ਆ ਗਈ ਸ਼ਹਿਰ ਤੋਂ, ਇਹ ਕੰਮ ਧੰਦੇ ਗਈ ਹੋਊਗੀ।
ਜੀ।
ਉਹ ਆਣ ਕੇ ਕਹਿੰਦੀ ਵੀ ਪੁੱਤ ਮੱਝ ਤੂੰ ਲੈ ਲਈ ਆ, ਚੱਲ ਸਾਡੀ ਮਜਬੂਰੀ ਹੈ ਅਸੀਂ ਵੇਚ ਲਈ ਆ, ਪਰ ਅਸੀਂ ਸਾਡੇ ਉਹ ਰਵਾ ਗਵਾਚ ਜਾਣਾ ਵਾ।
ਹੂੰ
ਪੂਰੀਆਂ ਨਿਸ਼ਾਨੀਆਂ ਵੇਖ ਸਕਦੇ ਨੀਲੀ।
ਹੂੰ
ਤੇ ਕਹਿੰਦੀ ਵੀ ਮੱਝ ਨਹੀਂ ਦੇਣੀ। ਮੁੜ ਕੇ ਉਹਦੇ ਪਤਾ ਨਹੀਂ ਕੀ ਮਨ ਚ ਆਈ, ਕਹਿੰਦੀ ਵੀ ਚਲੋ ਤੂੰ ਫਿਰ ਕੀ ਕਰ ਸਕਦਾ। ਮੈਂ ਕਿਹਾ ਮਾਤਾ ਜੀ ਮੱਝ ਰੱਖ ਲਓ। ਆਂਦੀ ਮੱਝ ਤੇ ਨਹੀਂ ਰੱਖਣੀ ਤੇ ਤੂੰ ਕੱਟੀ ਰਹਿਣ ਦੇ।
ਹੂੰ ਹੂੰ
ਆਪਾਂ ਕੱਟੀ ਉੱਥੇ ਸੰਧੂ ਸਾਹਿਬ ਲਾ ਦੀ। ਕੋਈ ਵੀਰ ਵੀਡੀਓ ਬਣੀ ਆ, ਕੋਈ ਵੀਰ ਨੇ ਕਿਸੇ ਨੇ ਚੈੱਕ ਕਰਨੀ ਹੋਵੇ ਆਪਾਂ ਵਿਖਾ ਸਕਦੇ ਆ।
ਅੱਛਾ ਜੀ, ਠੀਕ ਆ।
ਹਾਂਜੀ, ਖੋਲੀ ਵੀ।
ਕਿੰਨੇ ਦਿਨਾਂ ਦਾ ਸੂਆ ਵੈਸੇ?
ਤੀਸਰਾ ਸੂਆ ਜੀ, ਇਹਨੂੰ 20 ਦਿਨ ਹੋ ਗਏ ਸੂਈ ਨੂੰ, 20 ਤੋਂ 22 ਦਿਨ ਹੋ ਗਏ ਹੁਣ। ਖੋਲੀ ਮੜੀ
ਲਓ ਜੀ,
ਕੱਟੀ ਇਹਦੀ ਉੱਥੇ ਆ। ਆਪਾਂ ਉਹਨਾਂ ਨਾਲ ਵੀ ਯਾਰੀ ਪਗਾਈ ਵੀ ਜੇ ਉਹਨਾਂ ਨੇ ਜਾਨਵਰ ਚੰਗਾ ਤੇ ਅਗਲੇ ਦੀ ਤਰ੍ਹਾਂ ਆਸ ਹੁੰਦੀ ਸੰਧੂ ਸਾਹਿਬ।
ਠੀਕ ਹੈ ਜੀ। ਅੱਛਾ, 20 ਦਿਨਾਂ ਦੀ ਸੂਈ ਹੈ ਤੇ ਦੁੱਧ ਹੁਣ ਕਿੰਨੇ ਕਿਤੇ ਆ ਗਈ ਹੈ?
ਠੀਕ ਹੈ, ਦੁੱਧ 10 ਕਿਲੋ ਸੰਧੂ ਸਾਹਿਬ, ਝੂਠ ਨਹੀਂ ਮਾਰਨਾ, 10 ਜੀ 10।
10 10। ਲਓ ਜੀ, 10 ਕਿਲੋ ਦੁੱਧ ਆ, ਠੀਕ ਹੈ ਜੀ।
ਹਾਂਜੀ,
ਸੋ ਸੂਆ ਦੋਸਤੋ ਕੋਈ ਵੀਰ ਆਪਦੀ ਸਮਝੋ ਤੁਸੀਂ ਮੰਨ ਲਿਓ, ਵੈਸੇ ਵੀਰਾਂ ਦਾ ਵੀ ਤੀਜਾ ਸੂਆ ਮੰਨ ਕੇ ਖਰੀਦੀ ਆਪਾਂ।
ਤੇ ਜਾਈ ਤੇ ਜਾ।
ਬਾਕੀ ਆਹ ਕੱਦ ਕਾਠ ਜੇ, ਹਾਈਟ ਜਿਹੜੀ ਆ ਦੋਸਤੋ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰਿਓ, ਠੀਕ ਆ। ਹਾਈਟ ਮੀਡੀਅਮ ਆ, ਚਾਰੇ ਖੁਰ ਧੋਤੇ ਤੇ ਦੁੱਧ ਜਿਹੜਾ 10 ਕਿਲੋ ਆ, 20 ਦਿਨਾਂ ਦੀ ਸੂਈ ਆ।
ਹਾਂਜੀ, ਮੁੱਛ ਵੀ ਬੱਗੀ, ਸਾਰੀਆਂ ਨਿਸ਼ਾਨੀਆਂ ਹੈਗੀਆਂ ਜੀ।
ਸੋ ਬੱਚਾ ਤੁਹਾਨੂੰ ਦੱਸ ਹੀ ਦਿੱਤਾ ਵੀ ਬੱਚਾ ਪਿਛਲੇ ਘਰ ਨੇ ਰੱਖ ਲਿਆ, ਠੀਕ ਆ ਜੀ।
ਹਾਂਜੀ, ਆਪਾਂ ਸੰਧੂ ਸਾਹਿਬ ਇਹ ਕੰਮ ਨਹੀਂ ਕਰਨਾ, ਬੱਚੇ ਦੇ ਜਿੱਥੋਂ ਮਰਜ਼ੀ ਗੁੱਜਰਾਂ ਕੋਲੋਂ ਲੈ ਆਓ, ਕਿਸੇ ਡੇਅਰੀ ਚੋਂ ਲੈ ਆਈਏ, ਆਪਾਂ ਇਹ ਕੰਮ ਨਹੀਂ ਕਰਨਾ।
ਸੋ ਉਹਨਾਂ ਦੀ ਮਜਬੂਰੀ। ਹੂੰ
ਹਾਂ, ਬੱਚੇ ਵਾਲਾ ਕੰਮ ਨਹੀਂ ਆਪਾਂ ਕਰਨਾ। ਬਹੁਤ ਕੁਝ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਜੀ, ਐਵੇਂ ਵਿਕੂਗੀ ਕਰਮਾਂ ਵਾਲੀ।
ਠੀਕ ਹੈ ਜੀ। ਅੱਛਾ ਵੀਰ ਸੁਖਦੇਵ, ਬਾਕੀ ਚੋਣ ਚਾਣ ਚੰਗੀ ਬਿਲਕੁਲ।
ਬਿਲਕੁਲ ਪੋਲੀ ਜੀ, ਭੂ ਕਰ ਗਈ।
ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਵਾੜੀ ਕੀ ਕਰਦੇ ਆ?
ਇਹਦਾ ਮੁੱਲ ਵਾੜੀ 75,000 ਰੁਪਈਆ, ਪਰ 74 ਦੀ ਦੇ ਦਿਆਂਗੇ ਜੀ।
ਅੱਛਾ ਜੀ।
ਹਾਂਜੀ।
74 ਦੀ।
ਹਾਂਜੀ।
ਲਓ ਵੀ ਦੋਸਤੋ, 10 ਕਿਲੋ ਦੁੱਧ, 74,000 ਦੀ ਇਹ ਤੁਹਾਨੂੰ ਜਿਹੜੀ ਮੱਝ ਮਿਲ ਜੂਗੀ, ਠੀਕ ਆ।
ਦੇ ਦਾਂਗੇ ਜੀ। ਬਿਲਕੁਲ ਪੋਲੀ ਭੂਗਾ।
ਤੇ ਬਾਈ ਬਾਰਡਰ ਬਰੀਡ ਹੈ, ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ। ਬਾਕੀ ਖੁਰਖਰ ਚਾਰੇ ਧੋਤੇ ਆ, ਪੂਛ ਉੱਪਰ ਤੱਕ ਵਾਈਟ ਆ, ਮੱਥੇ ਬੱਲ, ਨਾਸ ਬੱਗੀ, ਠੀਕ ਆ।
ਹਾਂਜੀ। ਸਾਰਾ ਕੁਝ। ਹਾਂਜੀ ਹਾਂਜੀ।
ਤੋ 10 ਕਿਲੋ ਦੁੱਧ, ਚੋਣ ਚਾਣ ਜਿਹੜੀ ਇੱਕ ਨੰਬਰ ਆ, ਵੀਰ ਦੇ ਦੱਸਣ ਦੇ ਮੁਤਾਬਕ ਆ ਵੀ ਚੋਣ ਚਾਣ ਇੱਕ ਨੰਬਰ ਆ।
ਇੱਕ ਨੰਬਰ ਜੀ, ਇੱਕ ਨੰਬਰ।
ਤੇ ਚਵਾਈ ਇਹਨਾਂ ਨੇ ਕੀਤੀ ਹੈ, ਚਾਹੇ ਇੱਕ ਟਾਈਮ ਦੋ ਟਾਈਮ।
ਕੋਈ ਭੈਣ ਭਰਾ ਦੋ ਟਾਈਮ ਆ ਕੇ ਚੋਵੇ।
ਹਾਂ, ਲਓ ਜੀ, 74,000 ਦੇ ਵਿੱਚ ਇਹ ਮੱਝ ਮਿਲ ਜੂਗੀ। ਬਾਕੀ ਥੋੜਾ ਬਹੁਤਾ ਕੋਈ ਮੌਕੇ ਤੇ ਹੇਠਾਂ ਉੱਤੇ ਹੋ ਜਾਂਦਾ ਵੈਸੇ ਥੋੜਾ ਬਹੁਤਾ ਕੋਈ ਮਾਨਤਾਨ।
ਸੰਧੂ ਸਾਹਿਬ, ਇੱਕ ਰਾਂ ਵੱਛੀ ਖੋਲ ਕੇ ਵਿਖਾਉਣੀ ਹੈ ਫੇਰ। ਖੋਲੀ ਯਾਰ।
ਹਾਂ, ਲਿਆਓ ਜੀ, ਖੋਲ ਦੇ, ਤੋਰ ਦੋ।
ਹਾਂ, ਬੜੇ ਭੈਣ ਭਰਾਵਾਂ ਦਾ ਇਹ ਵੀ ਜਿਹੜੀ ਪਿਓਰ ਸਾਹੀਵਾਲ ਦਾ ਨਗੀਨਾ ਜਿਹੜਾ ਇੱਕ ਰਾਂ ਆਪਾਂ ਲਿਆਈਏ, ਤੇ ਮੇਰਾ ਇਹ ਸ਼ੌਂਕ ਸੀ ਉਦੋਂ ਵਾਲੀ ਮੈਂ ਆਪਾਂ ਨੂੰ ਸ਼ੌਂਕ ਵੀ ਆ ਵੀ ਕੋਈ ਭੈਣ ਭਰਾ ਦੂਰੋਂ ਨੇੜਿਓਂ ਆਵੇ ਤੇ ਰੱਖੇ।
ਹਾਂ, ਚੰਗਾ ਪਸ਼ੂ ਬਿਲਕੁਲ ਜੀ, ਬਿਲਕੁਲ। ਸਾਹਮਣੇ ਕਰੀਏ ਵੀ ਜਿਹੜੀ ਮੰਗ ਕਰਦੇ ਆ ਉਹੋ ਜਿਹਾ ਪਸ਼ੂ ਲਿਆ ਕੇ ਸਾਹਮਣੇ ਰੱਖੀਏ।
ਹਾਂਜੀ ਵੀਰ, ਬੰਦ ਕਰਦੇ ਆ ਜੀ। ਹਾਂਜੀ ਹਾਂਜੀ
ਬਾਕੀ ਵੱਛੀ ਵੇਖੋ ਦੋਸਤੋ, ਠੀਕ ਆ ਜੀ। ਤੋ ਕਾਫੀ ਵਧੀਆ ਸੋਹਣੇ ਵਜਨ ਵਜੂਦ ਵਿੱਚ ਆ ਤੇ ਸੋਹਣੇ ਰੰਗ ਕਲਰ ਦੇ ਵਿੱਚ ਆ, ਓਰੀਜਨਲ ਕਲਰ ਦੇ ਵਿੱਚ ਆ। ਵੀ ਮੋਸਟਲੀ ਆਪਾਂ ਦੇਖਦੇ ਆ ਵੀ ਸਾਹੀਵਾਲ ਦਾ ਕਲਰ ਜਿਹੜਾ, ਠੀਕ ਹੈ ਜੀ, ਬਿਲਕੁਲ ਗੁੜ ਵਰਗੀ ਆ ਕਰਮਾਂ ਵਾਲੀ, ਗਲ ਕੰਬਲ ਉਸੇ ਤਰ੍ਹਾਂ ਹੀ ਉੱਪਰ ਬੰਨ, ਠੀਕ ਹੈ ਜੀ। ਤੇ ਬਿਲਕੁਲ ਅੱਖਾਂ ਵੀ ਜਿਵੇਂ ਬਿਲਕੁਲ ਸੁਰਮਾ ਪਾਇਆ ਹੁੰਦਾ, ਬਰੀਕੀਆਂ ਕਾਫੀ ਜ਼ਿਆਦੀਆਂ ਨੇ ਕਰਮਾਂ ਵਾਲੀ ਦੇ ਵਿੱਚ।
ਹਾਂਜੀ ਹਾਂਜੀ।
ਬਾਕੀ ਸਭ ਤੋਂ ਵੱਡੀ ਗੱਲ ਆ ਵੀ ਹੈ ਨਵੀਂ ਆ, ਨਵੀਂ ਆ, ਅੱਗੇ ਕਰਮਾਂ ਵਾਲੀ ਜਿੰਨੇ ਮਰਜ਼ੀ ਸੂਏ ਦੋਸਤੋ ਕੋਈ ਫਿਰ ਚੋਕੇ, ਠੀਕ ਹੈ ਜੀ।
ਨਵੀਂ ਠੰਡੀ। ਹਾਂਜੀ ਹਾਂਜੀ। ਮਿਣ ਮਿਣ ਕੇ ਚੀਜ਼ਾਂ ਰੱਬ ਨੇ ਲਾਈਆਂ ਜੀ ਇਹਨੂੰ ਸੰਧੂ ਸਾਹਿਬ, ਮਿਣ ਮਿਣ ਕੇ। ਥਣਾਂ ਦਾ ਸਾਈਜ਼ ਇੱਕੋ ਜਿਹਾ, ਕੋਈ ਉੱਚਾ ਨੀਵਾਂ ਨੀਗਾ। ਤੇ ਸਭ ਤੋਂ ਵੱਡੀ ਵਾਰ-ਵਾਰ ਗੱਲ ਇਹ ਸੰਧੂ ਸਾਹਿਬ, ਜਿਹੜੀ ਠੰਡੀ ਹੱਦੋਂ ਵੱਧ, ਨਹੀਂ ਤੇ ਆਮ ਸਾਹੀਵਾਲ ਲੋਕਾਂ ਦੇ ਵੀ ਗਰਮ ਹੋਊਗੀ, ਐ ਹੋਊਗੀ, ਨਾ ਇਹਨੂੰ ਕੋਈ ਵਿਚਾਰ ਨਹੀਂ, ਐ ਕੋਈ ਬਹਿ ਜੇ।
ਮੈਂ ਕੋਈ, ਹਾਂ, ਕੋਈ ਗੱਲਬਾਤ ਹੀ ਨਹੀਂ ਕਿ।
ਹਾਂ ਜੀ ਨਾ।
ਲੈ ਵੀ ਵੀਰ ਸੁਖਦੇਵ, ਅੱਜ ਆਪਣੇ ਕੋਲੇ 4 ਨਗ ਸੀਗੇ ਟੋਟਲ, ਠੀਕ ਆ।
ਚਾਰ ਜੀ ਚਾਰ।
ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ 9779838203, 9779823203, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੁਖਦੇਵ ਸਿੰਘ ਪਿੰਡ ਪਨਗੋਟੇ ਤੋਂ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਸਮੇਂ-ਸਮੇਂ ਨਾਲ ਤੁਸੀਂ ਲੈ ਸਕਦੇ।